ਇੱਥੇ ਆ ਜਾ, ਆ ਜਾ ਪੁਲਪਟ ਦੇ ਸਾਹਮਣੇ। ਹੁਣ ਕੀ ਨਾਂ ਰੱਖਣਾ ਚਾਹੁੰਦੀ ਆ? ਕਲਿੱਪ ਨੋਟ ਕਰ ਲਿਓ ਇਹ ਜਿਹੜਾ, ਠੀਕ ਆ? ਕਿਉਂ ਵੀ ਵਿਸ਼ਵਾਸ ਹੈ? ਅੱਜ ਹੋ ਜੇ ਫਿਰ ਕੁਝ ਏਲੀਆ ਵਾਂਗੂ। ਹਾਂ, ਦੱਸ ਦੇ ਕੀ ਨਾਂ ਰੱਖਣਾ ਚਾਹੁੰਦੇ, ਇੰਨੇ ਲੋਕ ਸੁਣ ਲੈਣ। ਹਾਂ, ਯਹੋਸ਼ੂਆ। ਤਾਰੀਫ ਕਰੋ ਜ਼ੋਰ ਸੇ। ਉਹਨੂੰ ਯਹੋਸ਼ੂਆ ਵਾਂਗੂ ਪਾਲਣਾ ਵਾ, ਠੀਕ ਆ? ਭੂਆ, ਨਾਨੀ, ਚਾਚੀ, ਤਾਈ ਜੋ ਮਰਜ਼ੀ ਕਵੇ, ਸਲਾਮਾਂ ਦੇਣ ਵਾਲੇ ਬੜੇ ਆ ਜਾਂਦੇ ਆ, ਠੀਕ ਆ? ਉਹਨੂੰ ਯਹੋਸ਼ੂਆ ਵਾਂਗੂ ਪਾਲਣਾ ਆ। Thank you Jesus. ਲੈ ਫੜ ਲਿਓ ਹੁਣ ਇਹਨੂੰ। ਖੁਦਾਵੰਦ ਦਾ ਸਪਰਸ਼ ਛੂਏ right now, fire the Holy Ghost right now. ਸਿਰ ਤੋਂ ਲੈ ਕੇ ਪੈਰਾਂ ਤੱਕ ਹੀਲ ਰਾਈਟ ਨਾਓ। ਪਵਿੱਤਰ ਆਤਮਾ ਛੂ ਰਿਹਾ ਤੈਨੂੰ। ਥਾਇਰਾਇਡ ਖਤਮ ਹੋ ਰਿਹਾ, ਤੇਰਾ ਬੱਚੇ ਦੇ ਅੰਗ ਬਣ ਰਿਹਾ, ਤੇਰਾ ਬੱਚਾ ਬਲੈਸ ਆ। ਮੈਂ ਬੇਬੀ ਨੂੰ ਤੇਰੇ ਗਰਭ ਦੇ ਵਿੱਚ ਦੇਖ ਰਿਹਾ। Healing right now, fire the Holy Ghost. I receive right now, fire the Holy Ghost. ਪਕੜ ਲਓ ਇਹਨੂੰ ਯੀਸ਼ੂ ਦੇ ਨਾਮ ਦੇ ਵਿੱਚ। Healing right now, fire the Holy Ghost. ਰੀਬੀ ਸਿਖੰਦਾ ਰਬਾ ਲਗਾ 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 ਸਿਕੰਦਰੇ ਬੇਲੇਕੇ। ਅੰਗ ਕੰਪਲੀਟ, ਅੰਗ ਕੰਪਲੀਟ ਯੀਸ਼ੂ ਦੇ ਨਾਮ ਦੇ ਵਿੱਚ। ਮੈਂ ਖੁਦਾਵੰਦ ਦਾ ਦਾਸ ਹੋਣੇ ਦੇ ਨਾਤੇ, ਪਿਤਾ, ਤੇਰੇ ਨਬੀ ਦਾ ਨਾਂ ਰੱਖਿਆ ਵਾ ਅੱਜ ਯਹੋਵਾ। ਜਿਵੇਂ ਏਲੀਆ ਨੇ ਕਿਹਾ, ਹੇ ਪ੍ਰਭੂ, ਇਹ ਬਾਲ ਦੇ ਨਬੀਆਂ ਵਿੱਚ ਅੱਜ ਤੂੰ ਦੱਸ ਦੇ ਕਿ ਤੂੰ ਜੀਵਤ ਪਰਮੇਸ਼ਰ ਆ। ਅੱਜ ਮੈਂ ਵੀ ਤੇਰਾ ਦਾਸ ਹੋਣੇ ਦੇ ਨਾਤੇ ਤੇਰੇ ਦਾਸ ਅਲੀਸ਼ਾ ਵਾਂਗੂ ਬੇਨਤੀ ਕਰਦਾ, ਤੇਰਾ ਦਾਸ ਡੈਨੀਅਲ ਪ੍ਰਭੂ, ਜੋ ਇਸ ਭੈਣ ਨੇ ਮੰਨਤ ਮੰਗੀ ਆ, ਇਹਦੀ ਮੰਨਤ ਪੂਰੀ ਹੋਵੇ ਪ੍ਰਭੂ, ਔਰ ਤੇਰੇ ਘਰ ਵਿੱਚ ਬਾਲ ਨਾਲ ਆਵੇ, ਤੇਰੇ ਘਰ ਵਿੱਚ ਹੰਨਾ ਵਾਂਗੂ ਪ੍ਰਭੂ ਜੀ ਗਵਾਹੀ ਨਾਲ ਆਵੇ। ਜਿਵੇਂ ਹੰਨਾ ਨੇ ਸੰਤ ਸ਼ਮੂਅਲ ਦਾ ਦੁੱਧ ਛਡਾਉਂਦਿਆਂ ਸਾਰ ਹੀ ਤੇਰੇ ਘਰ ਵਿੱਚ ਉਹਨੂੰ ਅਰਪਣ ਕਰ ਦਿੱਤਾ, ਤੇਰਾ ਸਾਮਰਥੀ ਜਾਜਕ ਬਣਿਆ। ਅੱਜ ਪ੍ਰਭੂ, ਇਹ ਭੈਣ ਵਾਸਤੇ ਮੈਂ ਪ੍ਰੋਫੈਸੀ ਕਰਦਾ ਪ੍ਰਭੂ, ਇਹ ਖੁਦਾਵੰਦ ਪ੍ਰਭੂ ਤੇਰੇ ਘਰ ਵਿੱਚ ਉਸ ਬਾਲ ਨੂੰ ਚੁੱਕ ਕੇ ਲੈ ਕੇ ਆਵੇ ਔਰ ਇਸ ਨਗਰ ਦੇ ਵਿੱਚ ਇਹਨਾਂ ਲੋਕਾਂ ਵਿੱਚ ਇੱਕ ਟੈਸਟਮਨੀ ਖੜੀ ਹੋਵੇ ਪ੍ਰਭੂ ਕਿ ਤੂੰ ਜੀਵਤ ਪਰਮੇਸ਼ਰ ਆ। ਤੇਰੀ ਫਾਇਰ ਉਤਰੇ ਇਹਦੀ ਬਾਡੀ ਤੇ, ਹਰ ਸਕੈਨ ਸਹੀ ਸਲਾਮਤ ਹੋਵੇ, ਹਰ ਚੀਜ਼ ਸਹੀ ਸਲਾਮਤ ਹੋਵੇ, ਹਰ ਬੱਚੇ ਦੇ ਅੰਗ ਸਹੀ ਸਲਾਮਤ ਹੋਣ, ਹਰ ਬਰਕਤ ਇਹਨਾਂ ਦੇ ਹੱਥ 'ਚ ਹੋਵੇ। ਔਰ ਇਸ ਭੈਣ ਦਾ ਹਸਬੈਂਡ ਜੋ ਬਿਮਾਰ ਆ, ਉਹਦੀ ਮੈਂ ਹਰ ਬੋਡੀ ਦੇ ਅੰਗ ਨੂੰ ਟੱਚ ਕਰਦਾ। ਪਵਿੱਤਰ ਆਤਮਾ ਨੂੰ ਛੂਏ, ਉਹਦੇ ਪੱਥਰ ਦੇ ਦਿਲ ਨੂੰ ਕੱਢ ਕੇ ਮੋਮ ਵਾਲਾ ਦਿਲ ਕਰ ਦੇ। ਔਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੋ ਵਾਅਦਾ ਕੀਤਾ ਪ੍ਰਭੂ, ਤੇਰੇ ਘਰ ਵਿੱਚ ਦਾਨ ਹੋਣ। ਯੀਸ਼ੂ ਮਸੀਹ ਦੇ ਜੀਵਤ ਔਰ ਸਾਮਰਥੀ ਸਾਮਰਥੀ ਨਾਮ ਮੇਂ ਮਾਂਗਤੇ ਹੈਂ। ਪੂਰੀ ਚਰਚ ਬੋਲੇ ਆਮੀਨ, ਆਮੀਨ। ਉੱਚਾ ਬਰਕਤ ਤੁਹਾਡੀ ਆ।
ਬਰਕਤ ਤੁਹਾਡੀ ਆ। ਅਗਲੇ ਹਫਤੇ ਟੈਸਟ ਕਰਾ ਕੇ ਲੈ ਕੇ ਆਉਣਾ ਤੂੰ। ਤੇਰਾ ਟੈਸਟ ਸਾਰਾ ਕੁਝ, ਤੇਰੇ ਬੱਚੇ ਦੇ ਵੀ ਟੈਸਟ ਸਹੀ ਹੋਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਗਰ ਆਮੀਨ ਹੋ ਚਾ ਤਾਂ ਬਰਕਤ ਤੁਹਾਡੀ ਹੈ ਯਿਸੂ ਦੇ ਨਾਮ ਦੇ ਵਿੱਚ। मैंने कहा ਆਮੀਨ ਹੋ ਚਾ, ਬਰਕਤ ਤੁਹਾਡੀ ਹੈ ਯਿਸੂ ਦੇ ਨਾਮ ਦੇ ਵਿੱਚ। ਮੌਜ ਦੇ, ਮੌਜ ਦੇ, ਮੌਜ ਦੇ।